ਮੇਰਾ ਨਾਮ ਹੈ ਅਮਨ ਗੋਇਲ ਤੇ ਮੈਂ ਨਾ ਇੱਕ ਜਗ੍ਹਾ 14,000 ਗਜ, ਮਤਲਬ ਇੱਕ ਮਲੇਰਕੋਟਲਾ ਰੋਡ ਤੇ ਇੱਕ ਜਗ੍ਹਾ ਲਿੱਤੀ ਸੀ, ਠੀਕ ਹੈ।
ਕਿਹੜੀ ਜਗ੍ਹਾ ਦੱਸਿਆ ਤੁਸੀਂ? ਕਿਹੜੀ ਜਗ੍ਹਾ?
ਮਲੇਕਾ ਰੋਡ ਤੇ, ਮਤਲਬ GRS road ਦੇ ਬੈਕ ਸਾਈਡ ਤੇ।
ਮਲੇਰਕੋਟਲਾ।
ਤੇ ਉਹਦੇ ਵਿੱਚੋਂ ਮਤਲਬ 2000 ਗਜ, 2011 ਵਿੱਚ ਮਤਲਬ ਮੈਂ 6000 ਗਜ ਮਤਲਬ ਸੈਟਲ ਸਟਾਕ ਕੁਲਦੀਪ ਬੰਸਲ ਨੂੰ ਉਹ ਜਗ੍ਹਾ ਮਤਲਬ ਸੇਲ ਕਰਤੀ ਸੀ, ਮਤਲਬ 6000 ਗਜ।
ਤੇ ਤੁਸੀਂ ਲਿੱਤੀ ਕਦੋਂ ਸੀ ਤੇ ਵੇਚੀ ਕਦੋਂ?
ਮਤਲਬ 2010 'ਚ ਅਸੀਂ ਲਿੱਤੀ ਸੀ ਜਗ੍ਹਾ ਤੇ 2011 'ਚ ਅਸੀਂ ਉਹਨਾਂ ਨੂੰ ਮਤਲਬ ਜਗ੍ਹਾ ਵੇਚੀ 6000 ਗਜ।
2000। ਠੀਕ।
ਤੇ ਬਾਕੀ ਉਹਨਾਂ ਦਾ ਕੋਈ ਮਤਲਬ 12 ਸਾਲ ਉਹਨਾਂ ਨੇ ਕੋਈ ਰਜਿਸਟਰੀ ਨਹੀਂ ਕਰਾਈ, ਠੀਕ ਹੈ। ਤੇ ਉਹ ਸਾਡਾ ਡਿਸਪਿਊਟ ਚੱਲ ਪਿਆ, ਠੀਕ ਹੈ। ਉਸ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਿਆ ਵੀ 6000 ਗਜ ਜਿਹੜੀ ਅਸੀਂ ਰਜਿਸਟਰੀ ਕਰਾਈ ਸੀ, ਉਹ ਉਹਨੇ ਕਿਸੇ ਪਾਰਟੀ ਨੂੰ ਵੇਚਤੀ, ਭਗਵਤੀ ਪਲਾਈਵੁੱਡ, ਮਤਲਬ ਅਮਰੀਕਾ ਰੋਡ ਤੇ ਹੀ ਆ, ਠੀਕ ਹੈ। ਉਹਨਾਂ ਨੇ ਜਗ੍ਹਾ ਵੇਚਤੀ ਉਹਨਾਂ ਨੂੰ ਤੇ ਉਹਨਾਂ ਨੇ ਹੁਣ ਕੀ ਕੀਤਾ, ਧੱਕੇ ਨਾਲ ਮਤਲਬ ਉੱਥੇ ਸਾਡੀ ਪਰਮਿਸ਼ਨ ਤੋਂ ਬਿਨਾਂ, ਮਤਲਬ ਸਾਨੂੰ ਕੋਈ ਸਰਕਾਰੀ ਕੋਈ ਨੋਟਿਸ ਨਹੀਂ ਆਇਆ, ਕੋਈ ਸਾਨੂੰ ਫੋਨ ਨਹੀਂ ਆਇਆ, ਵੀ ਸਾਡੀ ਪਰਮਿਸ਼ਨ ਤੋਂ ਬਿਨਾਂ ਮੁਸ਼ਤਰਕੇ ਖਾਤੇ ਤੋਂ ਉਹਨਾਂ ਨੇ ਕਿਵੇਂ ਨਿਸ਼ਾਨਦੇਹੀ ਕਰਾ ਲਈ ਉੱਥੇ, ਮਤਲਬ ਕਿਵੇਂ ਉਹਨਾਂ ਨੇ ਕੰਧ ਕਰ ਲਈ। ਮਤਲਬ ਜਦੋਂ ਅਸੀਂ ਥਾਣੇ ਗਏ, ਮਤਲਬ ਚੌਂਕੀ ਗਏ, ਮਰਾਡੋ ਚੌਂਕੀ, ਮਰਾਡੋ ਚੌਂਕੀ ਦੇ ਦੋ ਬੰਦੇ ਉੱਥੇ ਬਹਿ ਕੇ ਮਤਲਬ ਆਪਣਾ ਕਰਾ ਰਹੇ ਆ ਕੰਧ। ਅਸੀਂ ਉਹਨਾਂ ਨੂੰ ਪੁੱਛਿਆ ਵੀ ਸਾਨੂੰ ਕਾਗਜ਼ ਦਿਖਾਓ, ਕਿਵੇਂ ਕਿਵੇਂ ਕਰ ਰਹੇ ਆ, ਠੀਕ ਹੈ। ਮਤਲਬ ਉੱਥੇ ASI ਸਾਨੂੰ ਉਲਟੀਆਂ ਗੱਲਾਂ ਕਹਿਣ ਲੱਗ ਗਿਆ। ਮਤਲਬ ਸਾਨੂੰ ਪਤਾ ਲੱਗਿਆ ਵੀ ਪ੍ਰਸ਼ਾਸਨ ਵਿਕਿਆ ਹੋਇਆ, ਠੀਕ ਹੈ। ਮਤਲਬ ਅਸੀਂ ਕੋਈ ਵੀ ਪੁਲਿਸ ਗਏ ਆ ਕਿਤੇ ਉੱਪਰ ਤੱਕ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ, ਕੋਈ ਵੀ ਸੁਣਵਾਈ ਨਹੀਂ।
ਤੇ ਸਰ, ਤੁਸੀਂ ਕਹਿ ਰਹੇ ਹੋ 2010 ਦੇ ਵਿੱਚ ਤੁਸੀਂ ਜਗ੍ਹਾ ਵੇਚੀ, ਉਸ ਸਮੇਂ ਤੁਸੀਂ 6000 ਗਜ ਜਿਹੜੀ ਵੇਚੀ ਆ, ਉਹਦੀ ਨਿਸ਼ਾਨਦੇਹੀ ਵਗੈਰਾ ਕਰਾਈ ਸੀ ਜਾਂ?
ਨਾ, ਕੁਛ ਨਹੀਂ ਕਰਾਇਆ, ਮੁਸ਼ਤਰਕੇ ਖਾਤੇ ਤੋਂ ਦਿੱਤੀ ਹੈ ਜਗ੍ਹਾ ਉਹਨਾਂ ਨੂੰ।
ਰਜਿਸਟਰੀ ਹੋਈ, ਉਹਨਾਂ ਨੇ ਕਰਵਾਈ ਹੈ ਰਜਿਸਟਰੀ?
ਰਜਿਸਟਰੀ ਹੋਈ ਹੈ 6000 ਗਜ ਦੀ, ਉਹ 'ਚ ਕੋਈ ਹੱਦਾਂ ਨਹੀਂ ਪਈਆਂ, ਕੋਈ ਕੁਛ ਨਹੀਂ ਪਈਆਂ, ਕੁਛ ਨਹੀਂ ਹੈਗਾ ਉਹਨਾਂ 'ਚ।
ਜੀ ਜੀ ਜੀ
ਮਤਲਬ ਕੋਈ ਵੀ ਨਿਸ਼ਾਨਦੇਹੀ ਹੁੰਦੀ ਆ, ਕੋਈ ਵੀ ਚੀਜ਼ ਹੁੰਦੀ ਆ, ਸਾਨੂੰ ਨੋਟਿਸ ਤੋਂ, ਸਾਡੀ ਪਰਮਿਸ਼ਨ ਤੋਂ ਬਿਨਾਂ ਉਹ ਕਰਾ ਹੀ ਨਹੀਂ ਸਕਦੇ।
ਹੁਣ
ਮਤਲਬ ਉਹਨਾਂ ਨੇ ਇੱਕ ਮਾਫੀਆ ਬਣ ਕੇ ਅਸੀਂ ਉੱਥੇ ਰੋਕਣ ਗਏ ਆ, ਠੀਕ ਹੈ, ਉਹਨਾਂ ਨੇ ਸਾਨੂੰ ਸਾਡੇ ਉੱਤੇ ਇੱਟਾਂ ਚੱਕ ਲਈਆਂ। ਮਤਲਬ 50-60 ਬੰਦੇ ਬੁਲਾ ਕੇ ਉਹ ਮਤਲਬ ਸਾਡੇ ਤੇ ਬਦਮਾਸ਼ੀ ਕੀਤੀ ਉਹਨਾਂ ਨੇ।
ਤੁਸੀਂ ਇਹਦੀ ਕੰਪਲੇਂਟ ਕੀਤੀ?
ਮਤਲਬ ਅਸੀਂ ਗਏ ਆ, ਕਮਿਸ਼ਨਰ ਕੋਲ ਗਏ ਆ, ਕੰਪਲੇਂਟ ਕੀਤੀ, ਕਮਿਸ਼ਨਰ ਕੋਲ ਕੰਪਲੇਂਟ ਕਰਕੇ ਆਏ ਆ, ਪਰ ਕੋਈ ਸੁਣਵਾਈ ਨਹੀਂ ਹੋਈ ਸਾਡੀ, ਕੋਈ ਸੁਣਵਾਈ ਨਹੀਂ ਹੋਈ।
ਜੀ। ਕੰਪਲੇਨ ਕਦੋਂ ਦਿੱਤੀ ਤੁਸੀਂ?
ਅਸੀਂ 12 ਤਰੀਕ।
ਅੱਛਾ ਜੀ। ਤੇ ਕਬਜ਼ਾ ਜਿਹੜਾ ਤੁਸੀਂ ਕਹਿ ਰਹੇ ਸੀ ਰੋਕਣਗੇ, ਉਹ ਕਦੋਂ ਗਏ ਸੀ ਤੁਸੀਂ?
12 ਰੋਕਣ ਅਸੀਂ ਗਏ ਸੀ ਜੀ, ਮਤਲਬ ਉਹਨਾਂ ਨੂੰ 15 ਤਰੀਕ ਅਸੀਂ ਰੋਕਿਆ, 14 ਤਰੀਕ ਵੀ ਰੋਕਿਆ। ਮਤਲਬ 15 ਤਰੀਕ ਸਾਡੀ ਬਹਿਸ ਵੀ ਬਹੁਤ ਹੋਈ ਆ। ਮਤਲਬ ਉਹਨਾਂ ਦੇ ਬੰਦੇ ਆ ਕੇ ਉੱਥੇ ਉਹਨਾਂ ਨੇ ਇੱਟਾਂ ਚੱਕ ਲਈਆਂ।
ਤੇ ਪਲਾਈਵੁੱਡ ਵਾਲੇ ਜਿਹਨੂੰ ਦੁਬਾਰਾ ਅੱਗੇ ਵੇਚੀ ਆ, ਉਹਨਾਂ ਬਹਿਸ ਹੋਈ ਤੁਹਾਡੀ?
ਹਾਂਜੀ, ਉਹਨਾਂ ਨੇ। ਤੁਸੀਂ ਇਹ ਦੇਖੋ ਵੀ ਸਾਡਾ ਰੋਲਾ ਚੱਲਦਾ ਪਿਆ ਉਹ ਕੁਲਦੀਪ ਬੰਸਲ ਨਾਲ, ਸੈਟਲ ਸਟਾਕ ਨਾਲ, ਰੋਲੇ ਚੱਲਦੇ ਚ ਉਹਨਾਂ ਨੇ 6000 ਗਜ ਜਗ੍ਹਾ ਕਿਵੇਂ ਲੈ ਲਈ ਪਾਰਟੀ ਤੋਂ?
ਇਸ ਕੈਮਰੇ ਵੱਲ।
ਸਭ ਤੋਂ ਵੱਡੀ ਤਾਂ ਇਹ ਗੱਲ ਆ ਵੀ ਰੋਲੇ ਉਹ ਵੀ ਰੋਲੇ ਵਾਲੇ ਸੌਦੇ ਲੈਂਦੇ ਆ ਪਾਰਟੀ।
ਤੁਹਾਡਾ ਕੋਰਟ ਕੇਸ ਚੱਲ ਤੁਹਾਡਾ ਕੋਰਟ ਕੇਸ ਚੱਲਦਾ?
ਕੋਰਟ ਕੇਸ ਕੋਰਟ ਦੇ ਸਰ?
ਕੋਰਟ ਕੇਸ ਹੁਣ ਚੱਲਿਆ, ਪਹਿਲਾਂ ਨਹੀਂ ਚੱਲਦੇ, ਹੁਣ ਚੱਲਿਆ ਮਹੀਨਾ ਡੇਢ ਮਹੀਨਾ ਪਹਿਲਾਂ।
ਠੀਕ ਹੈ।
ਹਾਂ, ਮਤਲਬ ਸਾਡੇ ਕੋਈ ਵੀ ਮਤਲਬ ਜਦੋਂ ਵੀ ਨਿਸ਼ਾਨਦੇਹੀ ਹੁੰਦੀ ਆ, ਸਾਡੀ ਪਰਮਿਸ਼ਨ ਤੋਂ ਬਿਨਾਂ ਉੱਥੇ ਹੋ ਹੀ ਨਹੀਂ ਸਕਦੀ। ਸਾਨੂੰ ਨੋਟਿਸ ਕੋਈ ਚੀਜ਼ ਨਹੀਂ ਆਈ, ਕਿਵੇਂ ਹੋ ਗਈ? ਦੇਖੋ, ਪੁਲਿਸ ਵਾਲੇ ਉੱਥੇ ਆਪ ਬਹਿ ਕੇ ਕਰਾ ਰਹੇ ਆ, ਪੁਲਿਸ ਦਾ ਮਤਲਬ ਨਹੀਂ ਬਣਦਾ।
ਮਾਲਕ ਅਸੀਂ ਆ।
ਪੁਲਿਸ ਨੂੰ ਅਸੀਂ ਕਿਹਾ ਕਾਗਜ਼ ਦਿਖਾਓ, ਵੀ ਕਾਗਜ਼ ਦਿਓ ਸਾਨੂੰ ਕੋਈ, ਮਤਲਬ ਕਾਗਜ਼ ਦਿਖਾਈ ਨਹੀਂ ਉੱਥੇ ਸਾਨੂੰ ਕੋਈ ਵੀ।
ਕੀ ਕੀ ਨਾਮ ਕੀ ਹੈ ਪੁਲਿਸ ਅਧਿਕਾਰੀ ਦਾ ਜਿਨ੍ਹਾਂ ਨਾਲ ਤੁਹਾਡੀ ਗੱਲਬਾਤ?
ਸਰ, ਉੱਥੇ ਇੰਚਾਰਜ ਬੈਠਾ ਸੀ, ਮਤਲਬ ਗੁਰਪ੍ਰੀਤ ਤੇ ਕੀ ਨਾਮ ਸੀ ਉਹਨਾਂ ਦਾ, ਪਰ ਉਹਨੇ ਗੁਰਦੀਪ, ਮਤਲਬ ਉਹਨੇ ਸਾਨੂੰ ਬਹੁਤ ਉਲਟੇ ਸਵਾਲ ਪੁੱਛੇ, ਬਹੁਤ ਉਲਟੇ ਸਵਾਲ ਕੀਤੇ।
ਗੁਰਦੀਪ।
ਮਤਲਬ ਉਹ ਤਾਂ ਇਹੋ ਜਿਹੀਆਂ ਗੱਲਾਂ ਕਰਨ ਲੱਗਿਆ, ਤੁਸੀਂ 6000 ਵੇਚੀ ਕਿਉਂ ਜਗ੍ਹਾ 15,000 ਤੋਂ, ਤੁਸੀਂ ਸਾਰੀ ਵੇਚਣੀ ਸੀ ਜਗ੍ਹਾ।
ਵੀ 14,000 ਦੀ ਵੇਚੀ, 14,000 ਕਿਉਂ ਵੇਚੀ?
ਮੈਂ ਕਿਹਾ ਯਾਰ ਇਹ ਕੋਈ ਗੱਲਾਂ ਹੁੰਦੀਆਂ ਕਰਨ ਵਾਲੀਆਂ ਇਹ? ਮੈਨੂੰ ਪਤਾ ਲੱਗਿਆ ਵੀ ਵਿਕੇ ਹੋਏ ਆ ਸਾਰੇ ਇਹ ਪ੍ਰਸ਼ਾਸਨ।
ਹੁਣ ਤੁਹਾਡੀ ਕੰਪਲੇਂਟ ਕਿਹਦੇ ਕੋਲ?
ਅਸੀਂ ਉੱਥੇ ਸੀਪੀ ਆਫਿਸ ਦੇ ਕੇ ਆਂਦੀ ਆ, ਪਰ ਸਾਨੂੰ ਲੱਗਦਾ ਨਹੀਂ ਪਿਆ ਜੀ।
ਇਹ ਸੀਪੀ ਆਫਿਸ ਵੱਲੋਂ ਮਾਰਕ ਇਹਨਾਂ ਨੂੰ ਦੇ ਦਿੱਤੀ।
ਮਾਰ ਕੇ ਤੇ ਗੁਰਕਿਰਪਾਲ ਸਿੰਘ ਨੂੰ ਹੋਈ ਸੀ, ਠੀਕ ਹੈ।
ਜੀ।
ਉਹਨੇ ਇੱਕ ਵਾਰ ਕੰਮ ਰੁਕਵਾਇਆ, ਅਗਲੀ ਵਾਰ ਉਹਨੂੰ ਸਾਨੂੰ ਉਹਨੇ ਬੁਲਾਇਆ, ਪਾਰਟੀ ਨੂੰ ਬੁਲਾਇਆ, ਅਸੀਂ ਕਿਹਾ ਕਾਗਜ਼ ਦਿਖਾਓ ਵੀ ਜਿਹੜੇ ਤੁਸੀਂ ਕਰਾਏ ਆ, ਤੇ ਉਹਨੇ ਕੋਈ ਕਾਗਜ਼ ਨਹੀਂ ਦਿਖਾਏ।
ਜੀ।
ਤੇ ਗੁਰਪਾਲ ਨੂੰ ਅਸੀਂ ਅਗਲੇ ਨੇ ਫੋਨ ਕੀਤਾ ਵੀ ਇੱਥੇ ਕੰਮ ਚੱਲਦਾ ਪਿਆ, ਉਹ ਕਹਿੰਦਾ ਮੈਂ ਕੀ ਕਰ ਸਕਦਾ ਜੀ।
ਮੰਗ ਕੀ ਕਰ ਮੰਗ ਕੀ ਹੈ ਹੁਣ ਤੁਹਾਡੀ?
ਮੰਗ ਸਾਨੂੰ ਇਨਸਾਫ ਚਾਹੀਦਾ, ਸਾਡੀ ਨਹੀਂ ਕਬਜ਼ਾ ਕੀਤਾ ਸਾਡੇ ਪਲਾਟ। ਤਾਂ ਅਸੀਂ ਮੰਗ ਇਹ ਕਰਦੇ ਹਾਂ, ਮਤਲਬ ਅਸੀਂ ਸਰਦਾਰ ਮੁੱਖ ਮੰਤਰੀ ਆਪਣੇ ਭਗਵੰਤ ਸਿੰਘ ਮਾਨ ਤੇ ਡੀਜੀਪੀ ਨੂੰ ਵੀ ਸਾਡਾ ਸਾਥ ਦਿੱਤਾ ਜਾਵੇ, ਠੀਕ ਹੈ। ਅਸੀਂ ਵਪਾਰੀ ਬੰਦੇ ਹਾਂ, ਅਸੀਂ ਲੜਾਈ ਝਗੜੇ 'ਚ ਨਹੀਂ ਪੈਣਾ ਚਾਹੁੰਦੇ, ਠੀਕ ਹੈ, ਵੀ ਸਾਨੂੰ ਇਨਸਾਫ ਦਿੱਤਾ ਜਾਵੇ।